ਬਾਬਿਓ, ਆ ਚਵਲ ਨੂੰ ਨਾ ਅੱਜ ਖੁੱਲ੍ਹ ਕੇ ਲਾਹਨਤਾਂ ਪਾਓ। ਮੈਂ ਇਹਨੂੰ ਵੀਡੀਓ ਟੈਗ ਕਰਤੀ ਤੇ ਤੂੰ ਵੀ ਕਮੈਂਟ ਜ਼ਰੂਰ ਪੜ੍ਹ ਕੇ ਜਾਈਂ, ਪਬਲਿਕ ਤੇਰੇ ਬਾਰੇ ਕੀ ਸੋਚਦੀ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੀਆਂ ਇਹੋ ਜਿਹੀਆਂ ਕੁੜੀਆਂ, ਉਹ ਸੋਚਣ ਤਾਂ ਸਹੀ ਕਮੈਂਟ ਪੜ੍ਹ ਕੇ ਵੀ ਲੋਕ ਇਹਨਾਂ ਬਾਰੇ ਕੀ ਸੋਚਦੇ ਆ। ਤੁਹਾਨੂੰ ਸਾਰਿਆਂ ਨੂੰ ਪਤਾ ਤਾਂ ਹੋਣਾ ਹੀ ਹੈ ਵੀ ਇਹ ਤੀਜੀ ਵਾਰ ਘਰੋਂ ਭੱਜ ਗਈ ਤੇ ਦਾਦਾ ਇਹਦਾ ਅਣਖੀ ਸੀ, ਪਿਓ ਇਹਦਾ ਇਹਦੀ ਸਪੋਰਟ ਕਰਦਾ ਸੀ ਤੇ ਦਾਦੇ ਨੇ ਪਿਓ ਹੀ ਰੋੜਤਾ, ਕਿਉਂਕਿ ਅਣਖੀ ਬੰਦੇ ਤੋਂ ਨਹੀਂ ਜਰੀਆਂ ਜਾਂਦੀਆਂ ਹੁੰਦੀਆਂ ਯਾਰ ਇਹੋ ਜਿਹੀਆਂ ਬਦਫੈਲੀਆਂ। ਇਹ ਦੱਲੀ ਜਨਾਨੀ ਪਹਿਲਾਂ 15 ਕੁ ਸਾਲ ਦੀ ਸੀ ਜਦੋਂ ਘਰੋਂ ਭੱਜ ਗਈ ਸੀ, 16 ਕੁ ਸਾਲ ਦੀ, ਉਦੋਂ ਵਾਪਸ ਆ ਗਈ। ਇਹਦੇ ਦਾਦੇ ਨੇ ਉਦੋਂ ਆਖਿਆ ਸੀ ਪਿਓ ਨੂੰ ਵੀ ਇਹਦਾ ਠੱਕਲਾ ਵੱਢ ਦਈਏ, ਇਹਨੇ ਇੱਜ਼ਤ ਰੋਲਣੀ ਰੋਲਣੀ ਆ, ਪਰ ਇਹਦਾ ਪਿਓ ਉਦੋਂ ਵੀ ਨਹੀਂ ਮੰਨਿਆ। ਫਿਰ ਇਹਦੇ ਦਾਦੇ ਨੇ ਜਦੋਂ ਦੂਜੀ ਵਾਰ ਭੱਜੀ, ਉਦੋਂ ਵੀ ਇਹਨਾਂ ਦੇ ਘਰੇ ਬਹੁਤ ਕੁੱਟ ਕਲੇਸ਼ ਹੋਇਆ, ਠੀਕ ਹੈ ਨਾ? ਤੇ ਮੈਂ ਇਹਦੇ ਤੇ ਵੀਡੀਓ ਪਾਉਣੀ ਨਹੀਂ ਚਾਹੁੰਦਾ ਸੀ, ਕਿਉਂਕਿ ਇਹ ਦੱਲੀ ਜਨਾਨੀ ਨੇ ਚਲੋ ਜੋ ਕੁਝ ਹੋ ਗਿਆ ਸੀ, ਮੈਂ ਕਿਹਾ ਛੱਡੋ ਯਾਰ, ਪਰ ਹਜੇ ਤੱਕ ਇਹਦੇ ਪਿਓ ਦਾ ਭੋਗ ਨਹੀਂ ਪਿਆ ਸੀ। ਜਿਹੜੀਆਂ ਵੀਡੀਓ ਮੈਂ ਚੱਕ ਕੇ ਲਾਈਆਂ ਨਾ, ਇਹਨੇ ਆਪਦੇ ਪਿਓ ਦੇ ਭੋਗ ਤੋਂ ਪਹਿਲਾਂ ਪਾਈਆਂ ਹੋਈਆਂ। ਤੇ ਉਹ ਵੀ ਕੁੜੀਆਂ ਜ਼ਰੂਰ ਕਮੈਂਟ ਪੜ੍ਹ ਕੇ ਜਾਇਓ, ਜਿਹੜੀਆਂ ਕੁੜੀਆਂ ਅੱਜ ਕੱਲ੍ਹ ਇਹੋ ਜਿਹੇ ਕੰਮ ਕਰਦੀਆਂ। ਜਿਹੜਾ ਕੰਮ ਇਹਨੇ ਕੀਤਾ ਨਾ, ਜੇ ਤੁਸੀਂ ਕਰੋਗੇ, ਲੋਕ ਤੁਹਾਡੇ ਬਾਰੇ ਵੀ ਕਮੈਂਟਾਂ 'ਚ ਇਹੀ ਕੁਝ ਕਹਿਣਗੇ ਤੇ ਅਸੀਂ ਤੁਹਾਡੀਆਂ ਵੀ ਸਾਰੀਆਂ ਦੀਆਂ ਵੀਡੀਓ ਪਾਵਾਂਗੇ, ਦੱਲਗੋ ਜਨਾਨੀਓ, ਜਿਹੜੀਆਂ ਇਹੋ ਜਿਹਾ ਕੰਮ ਕਰਨਗੀਆਂ। ਮੈਂ ਨਾ ਚਵਲਾਂ ਤਾਂ ਹੁੰਦੀਆਂ ਯਾਰ, ਇੱਕ ਚਵਲਾਂ ਤੋਂ ਚਵਲਾਂ ਹੁੰਦੀਆਂ, ਜਿਹੜੀਆਂ ਜਮਾਂ ਗੰਦੀ ਨਾਲੀ ਦਾ ਕੀੜਾ ਹੁੰਦਾ ਨਾ, ਇਹ ਉਹਨਾਂ ਚੋਂ ਇੱਕ ਹੈ। ਮੈਂ ਸੋਚਦਾ ਸੀ ਚੱਲ ਯਾਰ ਗਲਤੀ ਹੋ ਗਈ ਹੋਊ ਵੀ ਪਿਓ ਨੇ, ਚਲੋ ਜਿਹੜਾ ਕੁਝ ਹੋ ਗਿਆ ਹੋ ਗਿਆ, ਪਰ ਯਾਰ ਪਿਓ ਦਾ ਭੋਗ ਨਾ ਪਿਆ ਹੋਵੇ ਤੇ ਕੁੜੀ ਚੂੜਾ ਪਾ ਕੇ ਹਨਾ ਵੀਡੀਓ ਕਿਹੋ ਜਿਹੀਆਂ ਪਾਵੇ ਵੀ ਭੜੂਆ ਤੂੰ ਵਕੀਲ ਛੱਡ ਦੇ, ਮੈਂ ਜੱਜ ਨੂੰ ਖਰੀਦ ਲਊਂਗੀ। ਯਾਰ ਇਹੋ ਜਿਹੀ ਗੱਲ ਕਰਨ ਨਾਲੋਂ ਪਹਿਲਾਂ ਇਹ ਮਰ ਨਾ ਗਈ ਯਾਰ। ਮੈਂ ਨਾ ਐਡੀ ਚਵਲ ਜਨਾਨੀ ਮੈਂ ਦੁਨੀਆ ਤੇ ਨਹੀਂ ਦੇਖੀ ਹੋਣੀ ਦੁਨੀਆ ਤੇ। ਤੁਹਾਡੇ ਵਾਸਤੇ ਕਮੈਂਟ ਬਾਕਸ ਅੱਜ ਖੁੱਲ੍ਹਾ ਹੈ ਮਿੱਤਰੋ, ਤੇ ਆਪਾਂ ਇਹਨੂੰ ਵੀਡੀਓ ਟੈਗ ਕਰਤੀ, ਸਾਰੇ ਕਮੈਂਟ ਪੜ੍ਹੂਗੀ ਇਹ। ਕੱਲਾ ਕੱਲਾ ਕਮੈਂਟ ਤੁਸੀਂ ਠੋਕ ਕੇ ਜਾਣਾ ਇਹਨੂੰ, ਦੱਲੀ ਜਨਾਨੀ ਨੂੰ। ਮੈਂ ਇੱਕ ਗੱਲ ਵਾਰੀ ਵਾਰੀ ਕਹਿਣਾ ਹੁੰਦਾ ਵੀ ਜਿਹੜੀ ਆਪਦੇ ਮਾਂ ਪਿਓ ਦੀ ਨਹੀਂ ਹੋਈ ਮਿੱਤਰਾ, ਉਹ ਤੇਰੀ ਵੀ ਨਹੀਂ ਹੁੰਦੀ। ਜਿਹੜੀ ਪਹਿਲਾਂ ਦੋ ਨੂੰ ਛੱਡੇ ਉਹਨੂੰ ਤੀਜਾ ਵੀ ਛੱਡਣ ਤੇ ਕੋਈ ਟਾਈਮ ਨਹੀਂ ਲੱਗਣਾ। ਐਦੂੰ ਚਵਲ ਤਾਂ ਉਹ ਹੈ ਜਿਹੜਾ ਮੰਨ ਕੇ ਚੱਲੀਂ ਵੀ ਉਹ ਕਰਦਾ। ਮੋਹਾਲੀ ਵਾਲਿਆਂ ਨੇ ਮੈਨੂੰ ਦੱਸਿਆ ਜਿੱਥੇ ਇਹ ਰਹਿੰਦੀ ਹੈ, ਚੰਡੀਗੜ੍ਹ, ਚੰਡੀਗੜ੍ਹ ਰਹਿੰਦੀ ਹੈ ਫਲੈਟ ਦੇ ਵਿੱਚ, ਤੇ ਪਿਓ ਦੇ ਮਰੇ ਤੇ ਵੀ ਨਹੀਂ ਆਈ ਓਏ। ਤੁਸੀਂ ਦੇਖੋ ਯਾਰ, ਜਿਹਨੇ ਜਨਮ ਦਿੱਤਾ ਹੋਵੇ, ਪਾਲਿਆ ਪਲੋਸਿਆ ਹੋਵੇ, 15 ਸਾਲ ਤੱਕ ਪੜ੍ਹਾਇਆ ਲਿਖਾਇਆ ਹੋਵੇ, ਫੋਨ ਲੈ ਕੇ ਦਿੱਤਾ ਹੋਵੇ, ਇਹਨਾਂ ਦੀਆਂ ਖਵਾਹਿਸ਼ਾਂ ਪੂਰੀਆਂ ਕੀਤੀਆਂ ਹੋਣ, ਉਹਨਾਂ ਦੇ ਮਰੇ ਤੇ ਵੀ ਨਾ ਆਵੇ ਯਾਰ ਇੱਕ ਐਡੀ ਦੱਲੀ ਜਨਾਨੀ। ਮਿੱਤਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਉਹਨਾਂ ਕੁੜੀਆਂ ਨੂੰ ਵੀ ਪਤਾ ਲੱਗਣਾ ਚਾਹੀਦਾ। ਪੂਰੀ ਵੀਡੀਓ ਜ਼ਰੂਰ ਦੇਖਿਓ। ਸਿੱਖਿਆ ਤਾਂ ਇਹ ਐਂ ਦਿੰਦੀ ਹੈ ਜਿਵੇਂ ਵੱਡੀ ਅੰਮਾ ਹੁੰਦੀ ਹੈ, ਐਡਾ ਜ਼ਿਆਦਾ ਐਂ ਲੱਗੂ ਵੀ ਇਹਦੇ ਵਰਗੀ ਤਾਂ ਸਿਆਣੀ ਕੁੜੀ ਕੋਈ ਨਹੀਂ। ਫਿਰ ਕਹਿ ਦੂ ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ, ਮੈਨੂੰ ਕੋਈ ਟੈਨਸ਼ਨ ਨਹੀਂ। ਤੇਰੇ ਵਰਗਾ ਗੰਦ ਸਾਫ਼ ਕਰਨਾ ਪੰਜਾਬ 'ਚੋਂ ਬਹੁਤ ਜ਼ਰੂਰੀ ਆ।
ਅਸੀਂ ਤੈਨੂੰ ਐ ਨਹੀਂ ਆਂਹਦੇ ਵੀ ਅਸੀਂ ਤੈਨੂੰ ਮਾਰ ਦਿਆਂਗੇ ਜਾਂ ਅਸੀਂ ਤੈਨੂੰ ਕੁੱਟਾਂਗੇ, ਪਰ ਤੈਨੂੰ ਲਾਹਣਤਾਂ ਇੰਨੀਆਂ ਕੁ ਪਾਵਾਂਗੇ, ਤੂੰ ਸ਼ਰਮ ਨਾਲ ਆਪਦਾ ਨੱਕ ਆਪ ਲੁਕੋਇਆ ਕਰੇਂਗੀ ਬਾਹਰ ਨਿਕਲਣ ਤੋਂ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੰਜਾਬ ਦੇ ਕੱਲੇ ਕੱਲੇ ਇਨਸਾਨ ਦੇ ਫੋਨ 'ਚ ਜਾਣੀ ਚਾਹੀਦੀ ਹੈ ਇਹ ਦੱਲੀ ਜਨਾਨੀ ਦੀ। ਜਿੱਥੇ ਵੀ ਨਿਕਲੇ, ਜਿੱਥੇ ਵੀ ਟੱਕਰੇ, ਇਹਨੂੰ ਲਾਹਣਤ ਜ਼ਰੂਰ ਪਾਇਆ ਕਰੋ ਇੱਕ ਅੱਧੀ, ਵੀ ਤੇਰਾ ਪਿਓ ਮਰਿਆ ਸੀ ਤੇ ਤੂੰ ਵੀਡੀਓ ਪਾਉਂਦੀ ਸੀ ਨੱਚ ਟੱਪ ਕੇ, ਤੈਨੂੰ ਸ਼ਰਮ ਨਹੀਂ ਆਈ ਮਾੜੀ ਮੋਟੀ? ਜਿਹਨੇ ਤੈਨੂੰ ਪਾਲਿਆ ਪਲੋਸਿਆ, ਜਿਹਨੇ ਤੈਨੂੰ ਐਡਾ ਕੀਤਾ, ਉਹਦੀ ਤੂੰ ਮੌਤ ਦਾ ਭੋਗ ਤੱਕ ਦਾ ਇੰਤਜ਼ਾਰ ਵੀ ਨਹੀਂ ਕੀਤਾ ਜੀ ਤੈਨੂੰ ਸੋਸ਼ਲ ਮੀਡੀਆ ਇੰਨਾ ਹੀ ਪਿਆਰਾ ਹੋ ਗਿਆ। ਯਾਰ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਕੇ ਜਾਇਓ, ਇਹ ਕਮੈਂਟ ਸਾਰੇ ਪੜੂਗੀ, ਠੀਕ ਹੈ ਗੱਲ ਕਿ ਨਹੀਂ? ਕਮੈਂਟ ਪੜ੍ਹ ਕੇ ਇਹਨੂੰ ਮਾੜੀ ਜੀ ਸ਼ਰਮ ਆ ਜੇ। ਆਪਾਂ ਤਾਂ ਇਹ ਗੱਲ ਆਨੇ ਆ, ਸੁਧਰ ਜੇ ਪੰਜਾਬ, ਹੋਰ ਕੁੜੀਆਂ ਬਹੁਤ ਸੁਧਰਨਗੀਆਂ। ਕਮੈਂਟ ਪੜ੍ਹ ਕੇ ਪਤਾ ਲੱਗੇ ਕੁੜੀਆਂ ਨੂੰ ਵੀ ਕੀ ਸੋਚਦੇ ਆ।